ਸਤਿ ਸ਼੍ਰੀ ਅਕਾਲ ਜੀ ਸਵਾਗਤ ਹੈ ਤੁਹਾਡਾ ਆਪਣੇ YouTube ਚੈਨਲ ਤੇ Facebook ਪੇਜ ਬਰਾਡ ਡੈਰੀ ਫਾਰਮ ਮੋਗਾ ਤੇ ਜੇ ਕਿਸੇ ਵੀ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰਾ ਸੰਪਰਕ ਕਰ ਸਕਦਾ ਮੇਰਾ ਮੋਬਾਈਲ ਨੰਬਰ 88726 10778 ਜੀ ਅੱਜ ਦੀ ਵੀਡੀਓ ਪਿੰਡ ਬੱਧਨੀ ਖੁਰਦ ਜੀ ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਬਾਈਨੂ ਪੈਂਦਾ ਜੀ ਮੋਗਾ ਅੱਜ ਦੀ ਵੀਡੀਓ ਚ ਟੋਟਲ ਤੁਹਾਡੇ ਵਾਸਤੇ 9 ਨਗ ਲੈ ਕੇ ਆਏ ਆ ਜੀ ਡਿਟੇਲ ਪ੍ਰੋਪਰ ਬਾਈ ਤੋਂ ਲੈ ਕੇ ਦੇਵਾਂਗੇ ਤਸੱਲੀ ਪਰਖ ਤੁਸੀਂ ਕਰਨੀ ਆ ਜੀ ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਲਗਾਤਾਰ ਚੱਲਦਾ ਰਹਿੰਦਾ ਜੀ ਇਹ ਸੇ ਕਰੂ ਆਪਾਂ ਪਹਿਲਾਂ ਵੀ ਕਈ ਵੀਡੀਓ ਬਣਾ ਚੁੱਕੇ ਆ ਜੀ ਸਪੈਸ਼ਲ ਖਰੀਦ ਬਾਈਆਂ ਦੀ ਹਰਿਆਣੇ ਚ ਹੀ ਹੁੰਦੀ ਆ ਟੋਟਲ ਹਰਿਆਣੇ ਦਾ ਹੀ ਮਾਲ ਖਰੀਦ ਕੇ ਲਿਆਉਂਦੇ ਆ ਜੀ ਪਸ਼ੂ ਹਮੇਸ਼ਾ ਚੰਗੇ ਤੇ ਚੰਗੇ ਮਲਕ ਰਿਕਾਰਡ ਵਾਲੇ ਹੁੰਦੇ ਆ ਡਿਟੇਲ ਪ੍ਰੋਪਰ ਬਾਈ ਤੋਂ ਲੈ ਕੇ ਦਿੰਨੇ ਆ ਸਤਿ ਸ਼੍ਰੀ ਅਕਾਲ ਜੀ ਅੱਛਾ ਵੀਰੇ ਨਾਮ ਤੇ ਐਡਰੈਸ ਦੱਸ ਦਿਓ ਜੀ ਨਾਮ ਮੇਰਾ ਸਣੀ ਆ ਪਿੰਡ ਬੱਦਣੀ ਖੁਰਦਾ ਜ਼ਿਲ੍ਹਾ ਮੋਗਾ ਜੀ ਮੋਬਾਈਲ ਨੰਬਰ 6283154775 97813 02406 ਤੇ ਮੇਰਾ WhatsApp ਨੰਬਰ ਆ ਜੀ ਠੀਕ ਹੈ ਵੀਰੇ ਆਪਾਂ ਪਹਿਲਾਂ ਪੰਜਾਂ ਨਗਾਂ ਦੀ ਵੀਡੀਓ ਪਾਈ ਸੀ ਹਾਂਜੀ ਉਹ ਸਾਰੇ ਸੇਲ ਹੋ ਗਏ ਉਸ ਤੋਂ ਬਾਅਦ ਚ ਤਾਂ ਬਹੁਤ ਪਸ਼ੂ ਸੇਲ ਹੋ ਗਏ ਠੀਕ ਹੈ ਜੀ ਹਾਂਜੀ ਆਪਣਾ ਵੀਡੀਓ ਬਣਾਉਣ ਦਾ ਸਮਾਂ ਥੋੜਾ ਜਿਹਾ ਘੱਟ ਹਾਂਜੀ ਹਾਂਜੀ ਠੀਕ ਹੈ ਇੱਕ ਥੋੜਾ ਜਿਹਾ ਉਧਰ ਉਹ ਗੁੜੀਆਂ ਹੋਈ ਸੀ ਟਾਈਮ ਉਧਰ ਹੀ ਲੰਘਿਆ 5-7 ਦਿਨ ਨਹੀਂ ਤੇ ਵੀਡੀਓ ਤਾਂ ਆਪਾਂ ਪਾਈ ਦੇਣੀ ਸੀਗੀ ਬਸ ਆਪਾਂ ਵਧਾਈਆਂ ਜੀ ਬਾਈ ਠੀਕ ਹੈ ਜੀ ਤੇ ਲੋਹੜੀ ਤੇ ਮੱਗ ਵੀ ਹਾਂਜੀ ਹਾਂਜੀ ਸਾਰਿਆਂ ਨੂੰ ਭਰਾਵਾਂ ਨੂੰ ਵਧਾਈਆਂ ਜੀ ਆਪਣੇ ਵੱਲੋਂ ਲੱਖ ਲੱਖ ਤੇ ਕਿਧਰੋਂ ਬਰੇ ਸ਼ੁਰੂ ਆ ਇਧਰੋਂ ਕਰਦੇ ਚੋਟੀ ਤੋਂ ਹਾਂਜੀ ਪਹਿਲਾਂ ਤਾਂ ਕੁਆਲਿਟੀ ਚੈੱਕ ਕਰ ਲੋ ਕੁਆਲਿਟੀ ਤੇ ਪੱਠਪੜਾ ਤੇ ਬਰੀਕ ਤੇ ਬਰੀਕੀ ਤੇ 14 ਤੇ ਠੰਡਾ ਦੁੱਧ ਚੋਣਦਾ ਹਾਂ ਚੋਟੀ ਥੂਆ ਕਿੰਨੇ ਮਾਗਦੇ ਥੂਆ ਦੂਜਾ ਮਗਰ ਕੱਟੀ ਆ ਸੂਈ ਨੂੰ ਅੱਜ 10 11 ਦਿਨ ਹੋ ਗਏ ਆ ਥਣਾ ਦੀ ਤੇ ਥਣਾ ਦੀ ਸਾਰੇ 9 ਪਸ਼ੂਆਂ ਦੀ ਇੱਕ ਸੂਣ ਵਾਲੀ 8 ਸੂਈਆਂ ਸਾਰਿਆਂ ਦੀ ਗਾਰੰਟੀ ਹੂ ਤੱਕ ਘਰ ਤੱਕ ਮਈਆਂ ਦੀ ਪਾਰ ਪਿੱਛੇ ਦੀ ਸਾਰੀ A to Z ਜੇਰ ਜੱਪੇ ਦੀ ਸਾਰੀ ਆਪਣੀ ਜ਼ਿੰਮੇਵਾਰੀ ਆ ਠੀਕ ਆ ਨੋਰੀ ਬਾਜੀ ਵੀਰੇ ਦੁੱਧ ਦਾ ਦੁੱਧ ਆਵਣਾ 16 ਕਿਲੋ ਝੋਟੀ ਪਾ ਦੂ ਵੀਰੇ ਕੁਆਲਿਟੀ ਚੈਕ ਕੁਆਲਿਟੀ ਦੇਖਿਓ ਆਪੇ ਯਾਰ ਮੱਝਾਂ ਆਪਣੀਆਂ ਚੀਜ਼ਾਂ ਨਹੀਂ ਦੱਸਦਾ ਨਾ ਦੁੱਧ ਕਿੰਨਾ ਦੇਣੀ ਆ ਵੀਰੇ ਗਾਂ ਅਗਲੇ ਦੀ ਸੇਵਾ ਦਾ ਹਨਾ ਬ੍ਰੀਡ ਬੋਲਦੀ ਐ ਜੀ ਬ੍ਰੀਡ ਤੇ ਚੋਣ ਪਸਮਾ ਇੱਕ ਨੰਬਰ ਆ ਕਾਗਜ਼ ਵਰਗੀ ਪਈ ਐ ਜਿਵੇਂ ਅਸੀਂ ਬਰੀਕ ਰੂੰ ਵਰਗੀ ਠੀਕ ਆ ਵੀਰੇ ਆਈ ਭੈਲਾ ਚਮੜੀ ਆ ਪੂਰੀ ਛੇ ਦਾੰਦਾ ਝੋਟੀ ਮਗਰ ਕੱਟੀ ਆ ਠੀਕ ਆ ਜੀ ਮੋੜ ਲਿਆ ਵੀਰੇ ਇੱਕ ਹੋਰ ਆ ਗੱਲ ਵੀਰੇ ਇਹਦੇ ਨਾਲ ਬਚੀ ਆ ਥਾਣ ਦੇ ਉਹ ਚੱਲਦੀ ਨਹੀਂ ਪਰ ਬਹੁਤ ਸ਼ਾਨਗਰ ਕਿ ਕਿੱਦਿਆ ਦਿਖਾ ਰਿਹਾ ਤੇ 2 ਮਿੰਟ ਰੋਕੀ ਰੋਕ ਲਈ ਵੀਰੇ ਮਾੜੀ ਆ ਤਾਂ ਤੇ ਉਹ ਚੱਲਦੀ ਨਹੀਂਗੀ ਗਾਰੰਟੀ ਹੋਊਗੀ ਧਾਰ ਵੀ ਆ ਗਈ ਮੈਂ ਆਪਾਂ 1 ਰੁਪਇਆ ਨਹੀਂ ਲੈਂਦੇ ਠੀਕ ਆ ਵੀਰੇ ਹਾਂਜੀ ਆਪਾਂ ਆਪਾਂ ਦੇਖ ਕੇ ਸਾਰਾ ਕੋ ਦੇਖ ਕੇ ਲਈਆ ਕੱਲ ਨੂੰ ਵੀ ਆ ਗਈ ਹੋਰੀ ਆ ਆਪਾਂ ਤੋਂ ਆਨਲਾਈਨ ਵੀ ਮੰਗਾਉਣੀ ਆ ਕੱਲ ਨੂੰ ਭਰਾ ਆਪਣਾ ਲਾਂਬੇ ਵਾਲੀ ਗੱਲਣਾ ਬਈ ਹੋਰੀ ਉਹ ਮਾਰੇ ਬੱਚਾ ਚੰਗੀ ਆ ਹਾਂਜੀ ਕੰਮ ਕਰਾਗੇ ਵੀਰੇ ਉਹ ਜਿਹੜੀ ਗੱਲ ਕਹਿ ਕੇ ਦੁੱਖ ਹੀ ਨਿਕਲਨੀ ਆ ਉਹ ਤੋਂ ਬਾਅਦ ਤਾਂ ਨਿਕਲੂਗੀ ਯਾਰ ਬਾਈ ਘਟਣੀ ਨਿਕਲਦੀ ਯਾਰ ਹਾਂਜੀ ਬਾਕੀ ਵੀਰੇ ਉਹਨੂੰ ਕਹਿੰਦੇ ਹੁੰਦੇ ਜੇ ਆਪਾਂ ਨਾਂ ਵੀ ਦੱਸਣੀ ਹੁੰਦੀ ਛੇਤੀ ਕਿਸੇ ਨੂੰ ਪਤਾ ਨਹੀਂ ਲੱਗਦਾ ਨਾ ਨਾ ਬਾਈ ਆਪਾਂ ਦੱਸ ਕੇ ਦਵਾਗੇ ਵੀਰੇ ਆਪਾਂ ਉਹ ਕੰਮ ਥੋੜੋ ਕਰਨਾ ਯਾਰ ਬਾਈ ਠੀਕ ਆ ਜੀ ਬਾਕੀ 14 ਕਿਲੋ ਵੀਰੇ ਠੰਡਾ ਚੋਣਦਾ ਯਾਰ ਬਾਈ 2 ਟਾਈਮ 3 ਟਾਈਮ ਚੋਕੇ ਲਵੇ ਯਾਰ ਠੀਕ ਆ ਹਾਂਜੀ ਡਿਮਾਂਡ ਫੋਨ ਤੇ ਰਹਿਣ ਵਾਲੀ ਨਹੀਂ ਫੋਨ ਦੱਸਾ ਦੇ ਸਾਰਿਆਂ ਦੇ ਮੌਲੀ ਵਿੱਚ ਹੀ ਦੱਸਾਂਗੇ ਹਾਂਜੀ ਮੌਲ ਬਾਈ ਕਿੰਨਾ ਮਰਜ਼ੀ ਕਰਾ ਲੋ ਰੇਟ ਤੇ ਉਹਨਾਂ ਕੀ ਹੋਣਾ ਵੀਰੇ ਠੀਕ ਆ ਬੜਾ ਫਰਕ ਨਹੀਂ ਪੈਣਾ ਵਾ ਠੀਕ ਆ ਜੀ ਹਾਂਜੀ ਮੌਲ ਤਾਂ ਬੜਾ ਦੋ ਮਗਾਲਾ ਕਿੰਨਾ ਮਰਜ਼ੀ ਵਾ 1,85,000 ਰੁਪਿਆ ਮੈਂ ਤਾਂ ਲੈਣਾ ਯੈਸ ਨੋ ਹਾਂਜੀ ਛੋੜ ਛੱਪਾ ਮਾੜਾ ਮੋਟਾ ਇੱਥੇ ਖੁਸ਼ੀ ਨਾਵੇਂ ਹੋਣਾ ਕਵਾਲਿਟੀ ਬਹੁਤ ਕਵਾਲਿਟੀ ਹੈ ਜੀ ਦਾ ਢਾਈ ਵੀ ਮੰਗ ਲਗੇ ਬਾਈ ਤਾਂ ਵੀ ਗਾ ਖੜੂਗਾ ਸਹੀ ਗੱਲ ਹੈ ਹਾਂਜੀ ਤੇ 2 ਨੰਬਰ ਤੇ ਆ ਜੀ ਸੂਆ ਕਿੰਨਾ ਮਾ ਜੀ ਸੂਆ ਪਹਿਲਾ 4 ਦਾਂਦਾ ਮਗਰ ਕੱਟੀ ਆ ਸੂਈ ਨੂੰ ਅੱਜ ਤੀਜਾ ਇੱਕ ਨੰਬਰ ਦੇ ਵੀ ਕੱਟੀ ਆ ਆ ਕੱਟੀਆਂ ਹੀ ਐਰ ਕੀ ਜ਼ਿਆਦੇ ਅੱਜ ਕੱਟੀਆਂ 4 ਦਾਂਦਾ ਕੱਟੀ ਇਹਨੂੰ ਤੀਜਾ ਦਿਨ ਹੋਇਆ ਸੂਈ ਨੂੰ ਠੀਕ ਆ ਵੀਰੇ ਹਾਂਜੀ ਆ 10 ਤਰੀਕ ਰਾਤ ਦੀ ਸੂਈ ਹੈ ਵੀਰੇ ਹੁਣ 11 ਕਿਲੋ ਬੋਲਾ ਹੈਗਾ 11 12 ਕਿਲੋ ਤਿਆਰ ਹੁੰਦੀ ਹੈ ਜੀ ਖਾਨ ਦੂਜਣਾਂ ਵਾਲਾ ਲੱਗਿਆ ਪਰ ਹੈ ਪਹਿਲਣਾ ਕੱਟੀ ਠੀਕ ਆ ਵੀਰੇ ਪੈ ਟਪੜਾ ਪੂਰਾ 1 ਨੰਬਰ ਆ ਬਾਕੀ ਥਣਾਂ ਦੇ ਟਾਈਮ ਤੋਂ ਟਾਈਮ ਹੀ ਆ ਵੀਰੇ ਕੋਈ ਆਈ ਨਹੀਂ ਇਹਨਾਂ ਦਾ ਆਣਾ ਆਪਣਾ 4 ਵਜੇ ਦੀ 24 ਸਵੇਰ ਦੀ ਹੋਈ ਵੀ ਆ ਠੀਕ ਹੈ ਜੀ ਹੁਣ 12:00 ਵਜੇ ਆਉਣਗੇ 12:30 ਠੀਕ ਹੈ ਵੀਰੇ ਮੋੜੀ ਐਨੂੰ ਕੁਆਲਿਟੀ ਤੁਸੀਂ ਚੈੱਕ ਕਰ ਲਓ ਜੀ ਕਿੰਨੀ ਦੁੱਧ ਕਪੈਸਿਟੀ ਹੈ ਜੀ 15 ਕਿਲੋ ਕੱਟੀ ਪਹਿਲਣੇ ਦੁੱਧ ਦੇ ਦੂ ਭਾਈ ਹਾਂ ਜੀ ਚਾਰੂ ਬਥੇਰੀਆਂ ਕਿਹੜਾ ਪਸ਼ੂ ਚਾਰੂ ਆ ਭਾਈ ਬਰੀਡ ਤੇ ਆ ਕਿਹੜੀ ਖਾਓ ਪੀਓ ਉਹਨੇ ਦੁੱਧ ਦੇਣਾ। ਉਹਨੇ ਦੁੱਧ ਦੇਣਾ ਬਾਕੀ ਥਣਾ ਦੀ ਐ ਬਰੀਕ ਪਈ ਆ ਸਾਰੇ ਪਾਸਿਓਂ ਮੂਰੋ ਕੰਬਲਾ ਕੰਬਲਾ ਐ ਪਿਆ ਬੂਰਾ ਕਾਗਜੀ ਨਿੰਬੂ ਵਰਗਾ। ਸਹੀ ਗੱਲ ਆ ਜੀ। ਛਾਤੀ ਛੁੱਟੀ ਜਮਾ ਨਹੀਂ ਗਈ। ਗੋਲ ਪੱਠ ਪੂਰੀ ਸੈਕਸ ਹਾਂਜੀ 15 ਕਿਲੋ ਕੱਟੀ ਦੁੱਧ ਦੇ ਦੀ ਚੁਆਈ ਲੱਗੀ ਆ ਸਲਮੋਟੀ ਪੂਰੀ ਕਰ ਸਕਦੇ ਹੋ। ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਆ। ਇਹਦਾ 2 ਲੱਖ ਤੇ 5000 ਰੁਪਏ ਲਵਾਂਗੇ ਬਾਈ। ਠੀਕ ਆ ਜੀ। ਹਾਂਜੀ ਕੋਈ ਸੱਜਣ ਜੋੜਾ ਲੈ ਕੇ ਜਾਂਦਾ ਜੀ। ਉਹ ਛੋੜ ਛੱਪਾ ਹੋ ਜਾਊਗਾ। ਆ ਲੈਣ ਦੀ ਆ। 5000 ਰੁਪਏ ਛੋੜ ਆ ਉਤ ਲਈਏ ਨੂੰ। ਤੇ ਆਲ ਇੰਡੀਆ ਟਰਾਂਸਪੋਰਟ ਜੀ ਉਹ ਆਪਣੇ ਕੋਲੇ ਪੂਰੀ ਬਈ ਪ੍ਰਬੰਧ ਸਾਰੀ ਜ਼ਿੰਮੇਵਾਰੀ ਹੋਊਗੀ ਜੰਮੂ ਨਾਲ ਜਾਂਦਾ ਆਪਣਾ ਆਨਲਾਈਨ ਵੀ ਉਹ ਸਾਰੀ ਪ੍ਰੋਵੀਜ਼ਨ ਬਣਾ ਕੇ ਇਥੋਂ ਆਪਾਂ ਮੋਹਰ ਲਵਾ ਕੇ ਸਰਪੰਚ ਦੀ ਸਾਰੀ ਭੇਜਦੀ ਜਾਨੀ ਆਰਡਰ ਤੇ ਕੋਈ ਦਿੱਕਤ ਨਹੀਂ ਮੈਨੂੰ ਯਾਰ ਫੁੱਲ ਗ੍ਰੈਂਡ ਘਰ ਤੱਕ ਗਰਾਂਗੇ ਆਪਣੇ ਕੋਲੇ ਸਾਰਾ ਗੱਡੀਆਂ ਦਾ ਪ੍ਰਬੰਧ ਠੀਕ ਆ ਜੀ ਹਾਂਜੀ ਆਲ ਇੰਡੀਆ ਟਰਾਂਸਪੋਰਟ ਦੀ ਸਬਦਾ ਸਾਰੇ ਆਪਣੇ ਕੋਲੇ ਰਹਿਸ਼ ਦਾ ਪ੍ਰਬੰਧ ਆ ਬਾਈ ਕਿੰਨੇ ਚੋਣੀਆਂ ਦੀਆਂ 2 ਟਾਈਮ 3 ਟਾਈਮ ਆਪਦੀ ਚੁਆਈ ਕਰਕੇ ਲੈ ਕੇ ਜਾਵੇ ਕਿਹੜਾ ਭਰਾ ਬਾਹਰ ਲਾ ਦੀ ਗਾਹ ਕੌਂਦੇ ਆਪਣੇ ਕੋਲੇ ਬਥੇਰੇ ਗੱਡੀਆਂ ਵੀ ਆਪਾਂ ਘਰੋਂ ਠੀਕ ਹੈ ਵੀਰੇ ਹਾਂਜੀ ਆਹ ਤੇ 3 ਨੰਬਰ ਆ ਬਾਈ ਇਹਦੇ ਮਗਰ ਵੀ ਕੱਟ ਗਈ ਆ ਕੱਟੀ ਇਹਦੇ ਮਗਰ ਹਨਾ ਕੱਟੀ ਆ ਇਹਨੂੰ ਵੀ ਸੂਈ ਨੂੰ ਆ 10 ਤਰੀਕ ਦੀ ਸੂਈ ਆ ਠੀਕ ਹੈ ਵੀਰੇ ਹਾਂਜੀ ਹੁਣ ਵੀ 12 ਕਿਲੋ ਬੋਲੀ ਹੋਊਗੀ ਜੋ ਕੇ ਦੇ ਦਾਂਗੇ ਹਾਂਜੀ ਇਹ ਤੇ ਦੁੱਧ ਆਮ ਨਾਲ ਆ ਯਾਰ 15 ਕਿਲੋ ਦਊਗੀ ਝੋਟੀ ਠੀਕ ਹੈ ਵੀਰੇ ਹਾਂਜੀ ਬਾਕੀ ਆਰਡਰ ਕੁਆਲਟੀ ਫੈਕਸ ਚੈੱਕ ਪੂਰਾ ਯਾਰ ਥਾਨ ਲੱਗਿਆ ਕਿੱਡਾ ਓਦੂ ਮੋਟਾ ਰਾਨ ਕੱਢ ਕੇ ਓਦੂ ਮੋਟੀ ਚੁਆਈ ਹੋਊਗੀ ਠੀਕ ਹੈ ਭੈਣਾਂ ਨੇ ਵੀ ਚੋਣੀ ਆ ਫੁੱਲ ਗਰੰਟੀ ਆ ਕੋਈ ਆਪਣਾ ਕਿੰਨੇ ਨਹੀਂ ਵੀ ਧਾਰ ਮਾਰੀ ਬਾਈ ਆਪਣੀਆਂ ਮੱਜਾਂ ਦੀ ਉਹ ਵੀ ਮਾਰ ਲੂ ਠੀਕ ਹੈ ਇਨੀ ਪੋਲੀ ਹੋਈ ਇਨੀ ਸਾਰੇ ਮਾਲ ਦੀ ਪੋਲੀ ਹੋਈ ਯਾਰ ਆਪ ਹੀ ਨਹੀਂ ਚੀੜੀ ਮੈਂ ਤਾਂ ਲੈਂਦੇ ਬਾਈ ਬਾਕੀ ਆਏ ਤਾਂ ਨਹੀਂ ਬਾਈ ਕੋਈ ਲੱਦ ਛੜ ਵਾਲੀ ਮੈਂ ਕਹਿੰਦਾ ਬਾਈ ਫੁੱਲ ਗਰੰਟੀ ਯਾਰ ਸਾਰੇ ਗਾਹੇ ਦੀ ਆਪਾਂ ਤਿੰਨ ਟਾਈਮ ਮਈਆਂ ਤੈਨੂੰ ਪਤਾ ਬਰਾੜਾ ਫਾੜਾ ਬਰੇ ਚੋਕੇ ਮਈਆਂ ਲੈਨੇ ਤਿੰਨ ਟਾਈਮ ਪਰਾ ਕੰਮ ਆ ਜੀ ਆਪਾਂ ਆਪਾਂ ਗਲਤ ਬਾਈ ਕੰਮ ਕਰਦੇ ਨਹੀਂ ਗਾਹ ਹੈਗੀ ਸਾਰੀ ਚੀਜ਼ ਨਹੀਂ ਪਸ਼ੂ ਦਾ ਪਤਾ ਲੱਗਦਾ ਨਾ ਬਾਈ ਦੇ ਘਰੇ ਜਿਹੜਾ ਦੁੱਧ ਆ ਉਹ ਤੁਸੀਂ ਬਾਈ ਆਦਾ ਦੋ ਟਾਈਮ ਤਿੰਨ ਟਾਈਮ ਸੇਵਾ ਵਧੀਆ ਕਰੋਗੇ ਵੀਰੇ 15-16 ਕਿਲੋ ਕਿਲੋ ਦੁੱਧ ਆਉਣਾ ਝੋਟੀਆਂ ਦੇਣੀਆਂ ਸਹੀ ਗੱਲ ਹੈ ਜੀ ਹਾਂਜੀ ਕਾਗਜ਼ੀ ਟੱਠਪੜਾ ਸਾਰਾ ਚੈੱਕ ਕਰ ਲਓ ਜੀ ਸੋਹਣਾ ਥਣਾ ਦਾ ਸੇਲ ਹੈ ਜੀ ਇਹ ਵੀ ਝੋਟੀ 2 ਲੱਖ ਤੇ 10000 ਰੁਪਏ ਦਾ ਲਵਾਂਗੇ 5 ਛੋੜ ਆ ਵਿੱਚੋਂ ਠੀਕ ਹੈ ਜੀ 2 ਲੱਖ 10000 ਹਾਂਜੀ ਤੇ 5000 ਛੋੜ ਅੱਗੇ ਵੀਰੇ 4 ਆਹ ਘੱਟੀ ਪਹਿਲਾਂ ਨਾ 4 ਦੰਦਾ ਠੀਕ ਹੈ ਵੀਰੇ ਹਾਂਜੀ ਐਂਦੇ ਮਗਰ ਕੱਟਾ ਵਾ ਚੈੱਕ ਕਰ ਲਓ ਜੀ ਇਹਦੇ ਮਗਰ ਬੱਚਾ ਹਾਂਜੀ ਐਂਦਾ ਵੀ 13 ਕਿਲੋ ਦੁੱਧ ਝੋਪੀ ਥੱਲੇ ਹੈਗਾ ਚੌਗੀ ਆ ਅੱਜ ਜੋ ਕੇ ਦੇ ਦੇਂਗੇ ਮੈਂ ਜੋ ਕੇ ਲੈ ਕੇ ਜਾਵੇ ਨਾੜਾ ਨੂੜਾਂ ਤੇ ਮਾਰਦੇ ਕੈਮਰਾ ਤੇ ਗਰੰਟੀ ਹੋਊ ਸਾਰਾ ਮਾਲ ਹਰਿਆਣੇ ਦਾ ਮਾਲ ਬਾਈ ਪੰਜਾਬ ਦੀ ਮੈਂ ਹੋਊਗੀ ਤੇ ਆਪਾਂ 1 ਰੁਪਿਆ ਮੈਂ ਤਾਂ ਨਹੀਂ ਲੈਂਦੇ ਯਾਰ ਠੀਕ ਆ ਵੀਰੇ ਆਏ ਨਹੀਂ ਕੋਈ ਮੈਂ ਕਹਿੰਦਾ ਕੋਈ ਵੀ ਯਾਰ ਵੀਡੀਓ 올 ਇੰਡੀਆ ਚ ਜਾਣੀ ਯਾਰ ਬਾਈ ਆਉਦਾ ਦੇਖ ਪਤਾ ਲੱਗ ਗਿਆਣਾ ਕਿਹੜਾ ਇੰਨਾ ਚ ਕੋਈ ਬਾਹਲਾ ਜਿੱਥੋਂ ਆਪਾਂ ਲੈ ਕੇ ਕੋਈ 5 5 4 4 ਏਅਰ ਪੀਆ ਮਾਰ ਚ ਏਅਰ ਭਾਈ ਇਹਨਾਂ ਦੇ ਕਿਹੜਾ ਪਤਾ ਹੀ ਆ ਭਰਾ ਹੁਣ ਮਾਲ ਵੀ ਹੈ ਨਹੀਂ ਪਿੱਛੇ ਸੂਇਆ ਵਾ ਇਹ ਵੀ 10 3 4 4 ਦੇਣ ਲਾ ਕੇ ਤੇ ਮੰਹਾਂ ਮਿਲਦੇ ਆ ਉਧਰੋਂ ਵੀ ਕਿਹੜਾ ਜਾਣ ਕੁਆਲਿਟੀ ਤੇ ਚੋਣ ਪਸਵਾ ਇੱਕ ਨੰਬਰ ਆ ਨਾੜਾਂ ਐ ਪੰਨੀਆਂ ਪੂਰੀਆਂ ਵਧੀਆ ਕੱਲਾ ਕੱਲਾ ਥਾਣਾ ਦੂਰ ਦੂਰ ਕਿੰਨਾ 13 ਕਿਲੋ ਦੁੱਧ ਠੰਡਾ ਦੁੱਧ ਇਨਾ ਹੈਗਾ ਚੌਂ ਦਾ 15 ਕਿਲੋ ਕੱਟੀ ਦੁੱਧ ਦੇ ਦੂ ਯਾਰ ਹਾਣਾ ਕਿਲੋ ਆ ਭਾਂਡੇ ਚ ਪਾ ਕੇ ਦੇ ਦਾਂ ਪਾ ਕੇ ਦਵਾਗੇ ਯਾਰ ਕੱਟਾ ਮਗਰਾ ਨੌ 10 ਦਿਨ ਹੋਏ ਸੂਈ ਨੂੰ ਠੀਕ ਹੈ ਜੀ ਮੈਲਾ ਇਹ ਚੱਲਣਾ ਠਣਾ ਦੇ ਸਹਿਜ ਵੀ ਸੋਹਣੇ ਆ ਮੈਂ ਕਹਿੰਦਾ ਯਾਰ ਇੱਕੋ ਜਿਹਾ ਪਸਮਾ ਕੇ ਲੇਗਾ ਬਾਹਲਾ ਵਧੀਆ ਛੜਦਿਆਂ ਮਈਆਂ ਠੀਕ ਹੈ ਜੀ ਹਾਂਜੀ ਪਸਮਾਈਆਂ ਹੁਣ ਤਾਂ ਚੁਆਈਆਂ ਇੱਕ ਨੰਬਰ ਠੀਕ ਹੈ ਫੁੱਲ ਘਰ ਤਾਂ ਗਾਰੰਟੀ ਮਈਆਂ ਦੀ ਯਾਰ ਤੇ ਇਹਦੀ ਡਿਮਾਂਡ ਜੀ ਮੌਲੇ ਦਾ ਜਨਾ ਮਰਜੀ ਹਰਾਲਾ 180 ਲਾਵਾਂਗੇ ਜੋ ਕੀ 1.80 ਲੱਖ ਹਾਂਜੀ ਚੀਕਾ ਪਰ ਇਹ ਆਈ ਇਹਨੂੰ ਸੂਈ ਨੂੰ ਚੌਥਾ ਦਿਨ ਇਹਨੂੰ ਪੰਜਵਾਂ ਦਿਨ ਹੋਇਆ ਸੂਈ ਨੂੰ ਬੱਚਾ ਕੀ ਹੈ ਜੀ ਕੱਟਾ ਮਗਰ ਹਾਈਟ ਚੈੱਕ ਕਰੋ ਬਾਈ ਦੇ ਮੂੰਹ ਤੇ ਆਉਂਦੀ ਹੈ ਜੀ ਰੰਗ ਪਾਲ ਚ ਪੈਟ ਪੜਾ ਐ 3 ਫੁੱਟ ਤੇ ਆਉ ਉਹ ਚੌੜਾ ਰਾਂ ਤੋਂ ਪੜਾ ਸਹੀ ਗਾ ਪਿਓਰ ਮੁਰਾਜ ਬਈ ਹਾਂਜੀ ਬਾਕੀ ਹਵਾਨਾ ਦੇਖ ਲੋ ਸੋਹਣਾ ਫਿਟਨੈਸ ਵਾਲਾ ਜੀ ਚੌਾਈ ਲੱਗੀ ਐ ਮੋਟੀ ਗੰਨੇ ਵਰਗੀ ਮੋਟੀ ਯਾਰ ਕਿੰਨਾ ਬੋਲਾ ਦੱਸਿਆ ਸੀ ਬਈ 12000 ਹੈਗਾ ਤਿਆਰ 12 ਕਿਲੋ ਜੋਕੇ ਲੈ ਜੋਕੇ ਲੈ ਯਾਰ 15 16 ਕਿਲੋ ਤਦ ਆਉਣਾ ਦੇ ਦੂ ਬਾਈ ਠੀਕ ਐ ਜੀ 15 ਵਧੀਆ ਸੇਵਾ ਕਰਿਓ ਬਾਈ ਯਾਰ ਚੀਜ਼ਾਂ ਦਾਦਾ ਸੂਏ ਪੀਣ ਵਾਲੀਆਂ ਯਾਰ ਬਾਈ ਕਹਿਣ ਵਾਲੀਆਂ ਗੀ ਇਹ ਗੱਲ ਐ ਜੀ ਬਾਕੀ ਹਵਾਨਾ ਸੋਹਣਾ ਥਣ ਕੱਲਾ ਕੱਲਾ ਨਿੱਖੜ ਮਹੱਤਵ ਜੁਆਈ ਜੁਈ ਇੱਕ ਨੰਬਰ ਆ ਝੋਟੀ ਦੀ ਕੁਆਲਿਟੀ ਚੱਕਦਾ ਬਹੁਤ ਕੱਦ ਕਾਠ ਪੂਰਾ ਵੱਡਾ ਆ ਜਾਂਦਾ ਬਾਈ ਦੇ ਮੋਢੇ ਤੇ ਕਰਾਉਂਦਾ ਕੋਈ ਝੋਟੀ ਨਾਲੋਂ ਮੋਟੀ ਜੁਆਈ ਹੋਊਗੀ ਬਾਈ ਯਾਰ ਆਪਣੇ ਸਾਰੇ ਪਸ਼ੂਆਂ ਦੀ ਠੀਕ ਆ ਵੀਰੇ ਹਾਂਜੀ ਬਾਕੀ ਗੋਲ ਪੱਠ ਬੜਾ ਸੋਹਣੀਆਂ ਮਈਆਂ ਲਈਆਂ ਆਪਾਂ ਸਾਰੀਆਂ ਜਿਹੜੇ ਵੀਰ ਨੇ ਬਰੀਡ ਤੇ ਕੰਮ ਕਰਨਾ ਹੋਵੇ ਉਹਨਾਂ ਵਾਸਤੇ ਵੀ ਤੋਕੀ ਪੱਠ ਬੜਾ ਯਾਰਾ ਦੇਖ ਲੈ ਲੈ ਐਂ ਪਈਆਂ ਲੈ ਠੀਕ ਪੂਰੀ ਸੀਲ ਕੰਢੀਆ ਲੈ ਜਾ ਉਧਰ ਬਰੀਡ ਦੀਆਂ ਉਹ ਆਪੇ ਹੀ ਭਰਾਵਾਂ ਨੇ ਯਾਰ ਦੇਖ ਹੀ ਲੈਣੀਆਂ ਵੀਰੇ ਯਾਰ ਸਹੀ ਗੱਲ ਹੈ ਕਿੰਨੂੰ ਪੜਖਾ ਪਸ਼ੂ ਦੀ ਬਈ ਕਿੰਨੂੰ ਪੜਖਾਣਾ ਉਹਨੂੰ ਦੱਸਣ ਦੀ ਲੋੜ ਨਹੀਂ ਪੈਣੀ ਉਹਨਾਂ ਨੇ ਆਪੇ ਹੀ ਭਰ ਕੇ ਹਾਂਜੀ ਕਿੰਨੂੰ ਕੋ ਪਤਾ ਹੀ ਨਹੀਂਗਾ ਤੇ ਉਹਨੂੰ ਦਾ ਫਿਰ ਕਹਿਣ ਦਾ ਕੋਈ ਫਾਇਦਾ ਹੀ ਨਹੀਂ ਉਹਦਾ ਉਹਨਾਂ ਨੂੰ ਸਮਝ ਆਉਂਦਾ ਨਹੀਂ ਨਾ ਨਾ ਇਹ ਹੋ ਗਏ ਜੀ ਨਗ 5 ਤੇ 5 ਨੰਬਰ ਦੇ ਹਾਂਜੀ ਇਹਦਾ 185 ਦੀ ਦਵਾਂਗੇ ਵੀਰੇ ਇਹ 185 ਦੀ ਦਰਾਂਗੇ ਜੇ ਕੋਈ ਸੱਜਣ ਜੋੜਾ ਲੈ ਜੂਦਾ ਉਹ ਤਾਂ ਮਾਨਤਾਨ ਹੋ ਜੂਗਾ ਵੀਰੇ ਠੀਕ ਆ ਵੀਰੇ ਹਾਂਜੀ ਤੇ ਅੱਗੇ 6 ਨੰਬਰ ਕਿਹੜਾ ਨਗ ਜੀ ਇੱਧਰ ਨੂੰ ਲੈ ਚੱਲੋ ਇੱਧਰ ਥੋੜੀ ਜਿਹੀ ਧੁੱਪ ਪੈਂਦੀ ਆ ਇੱਧਰ ਨੂੰ ਇਹਦਾ ਸੁਆ ਕਿੰਨਾ ਮਾਜੇ ਸੁਆ ਇਹਦਾ ਦੂਜਾ ਮਗਰ ਕੱਟੀ ਆ ਠੀਕ ਆ ਜੀ ਹਾਂਜੀ ਦੁੱਧ 14 ਕਿਲੋ ਹੈਗਾ ਤਿਆਰ ਹੁਣ ਚੋਣ ਦਾ ਜੋ ਕੇ ਦੇ ਦਾਂਗੇ ਜੋ ਕੇ ਲੈ ਕੇ ਜਾਵੇ ਵੀਰੇ ਕਦੋਂ ਰਹਿਸ਼ ਦਾ ਪ੍ਰਬੰਧ ਪੂਰਾ ਆਪਣੇ ਕੋਲ ਯਾਰ ਬਾਕੀ ਚੈੱਕ ਕਰ ਲਓ ਜੀ ਰੇ ਓਧਰ ਨੂੰ ਲੈ ਜੀ ਬੱਸ ਜੀ ਜੀ ਡੀ ਐਮ ਅੱਜਾ ਕੋਈ ਆਏ ਨਹੀਂ ਵੀਰੇ ਛੁੱਟੀ ਆ ਜੀ ਦੁੱਧ ਆਮ ਨਾਲ ਝੋਟੀ 16 17 ਕਿਲੋ ਪਾਉਗੀ ਬਾਈ ਹਾਕਾ ਵੀਰੇ ਦੇਣ ਦਾ ਗੂੜ 6 ਦੰਦਾ ਇਹ ਆ ਟੋਕਣ ਝੋਟੀਆਂ ਦੇ ਕੰਨਾਂ 'ਚ ਪਾਏ ਯਾਰ ਆਪੇ ਸਰਚ ਮਾਰ ਲਿਓ ਯਾਰ ਬਾਈ ਫੇਰ ਦੱਸਿਓ ਪੰਜਾਬ ਦੀ ਤੇ ਹਰਿਆਣੇ ਦੀ ਯਾਰ ਸਹੀ ਗੱਲ ਆ ਜੀ ਉੱਪਰੋਂ ਤਿੰਨ ਪਾਣੀ ਪੀਣੀ ਚੋੜੀ ਪਈ ਹੈ ਜੀ ਹਾਂਜੀ ਚੈੱਕ ਕਰ ਸਕਦੇ ਹੋ ਹਵਾਨਾ ਸੋਹਣਾ ਇੱਧਰ ਬੱਚੇ ਦੇ ਲਾ ਲਈ ਮੈਂ ਇਹਨੂੰ ਨਾਲ ਚਵਾਈ ਉਦੋਂ ਕਹਿ ਜਾ ਥਾਣੋਂ ਤੂੰ ਮੋਟੀ ਚਵਾਈ ਹੋਗੀ ਕੋਈ ਨਹੀਂ ਕੋਈ ਨਹੀਂ ਬੱਚੇ ਦਾ ਕਰਦਿਆਂ ਮੈਂ ਇਹਨਾਂ ਮਾਰਨਾ ਕੈਮਰੇ ਨਾਲ ਥੋੜਾ ਦਰਦਿਆਂ ਲੈ ਆ ਉਰੇ ਨੂੰ ਉਪਰਾਂ ਕਰਦੇ ਆ ਜੀ ਬਾਕੀ ਚੈੱਕ ਕਰ ਸਕਦੇ ਹੋ ਥਣ ਭਸਮਾ ਦੀ ਜਾਂ ਨਾ ਜਾਂ ਨਹੀਂ ਕੋਈ ਨਹੀਂ ਕੂਣੀ ਨਾ ਮਾਰੋ ਕੋਈ ਗੱਲ ਨਹੀਂ ਵੀਰੇ ਥੋੜਾ ਜਿਆ ਪਸ਼ੂ ਡਰਦਾ ਕੈਮਰਿਆਂ ਤੋਂ ਯਾਰ ਥੋੜਾ ਜਿਹਾ ਇੱਕ ਡਿਮਾਂਡ ਜੀ 6 ਨੰਬਰ ਦੇ ਆ 22 ਲੱਖ ਦੀ ਚੋਟੀ ਦਵਾਂਗੇ ਠੀਕ ਹੈ ਜੀ 22 ਲੱਖ ਦੀ ਕਿੰਨੇ ਅੰਦ ਦੱਦ ਪਾਜੂ ਦੱਦ 17 18 ਕਿਲੋ ਆਰਾਮ ਨਾਲ ਖੁੱਲਾ ਪਊ ਬਾਈ ਵਧੀਆ ਵਧੀਆ ਚਾਰੂ ਬਹੁਤ ਆ ਯਾਰ ਬਾਈ ਸੇਵਾ ਵਧੀਆ ਕਰਿਓ ਯਾਰ ਕਰਮ ਵਾਲਿਆਂ ਦੀ ਆ ਜਰਾ ਪੱਟ ਪੂੜਾ ਚੈੱਕ ਕਰ ਲਓ ਬਾਹਰ ਪੱਟ ਪੂੜੇ ਯਾਰ ਸਾਰਿਆਂ ਦੇ ਮੈਂ ਕਹਿੰਦਾ 3 3 ਫੁੱਟ ਹੋਣਗੇ ਆਰਾਮ ਨਾਲ ਯਾਰ ਸਾਰੀ ਬਾਹਰ ਹੀ ਉੱਪਰ ਆ ਜਾਂਦੀ ਹਾਂਜੀ ਕਾਗਜੀ ਕਾਲੀਆਂ ਸ਼ਾਹ ਬਈਆਂ ਜਾਮਣ ਵਰਕੀਆਂ ਸਹੀ ਗੱਲ ਆ ਜੀ ਚਵਾਈ ਸਾਰੇ ਪਸੂਆਂ ਦੀ 1 ਨੰਬਰ ਘੂਕ ਵਰਗੀ ਪੋਲੀ ਆ ਠੀਕ ਆ ਵੀਰੇ 7 ਨੰਬਰ ਨੂੰ ਲੈ ਹੋਰੇ ਇਹਦੇ ਥੱਲੇ ਰੋਧ ਹੈਗਾ ਵੀਰੇ 15 ਕਿਲੋ ਠੰਡਾ ਚੋਣ ਦਾ ਹੈ 16 ਜੋ ਕੇ ਦੇ ਜੋ ਕੇ ਲੈ ਕੇ ਜਾਵੇ ਬਾਈ ਠੀਕ ਆ ਜੀ ਬੱਚਾ ਕੀ ਹੈ 6 ਕਟਾ ਨਾ ਰੈਂਦੇ 15 ਦਿਨ ਹੋ ਗਏ ਸੂਈ ਹਾਈਟ ਚੈੱਕ ਕਰ ਲਓ ਜੀ ਕੱਦ ਕਾੜ ਪੂਰਾ ਵਧੀਆ ਝੋਟੀ ਦਾ ਪੂਰਾ ਵੱਡਾ ਕੱਦ ਕਾਠਾ ਜੀ ਹਮਾਨਾ ਸੋਨਾ ਹਾਂਜੀ ਦੁੱਧ ਆ ਰਾਵਣਾ 18 ਕਿਲੋ ਝੋਟੀ ਪਾਊਗੀ ਠੀਕ ਆ ਜੀ ਦੁੱਧ ਬਾਈ ਦੱਸਦਾ ਕਿ 18 ਕਿਲੋ ਪਾ ਜੂਗੀ ਜੀ ਇਹ ਹੁੰਦੇ ਆ ਨਗੀਨੇ ਵੀਰੇ ਸਾਂਭਣੇ ਵੀ ਸੌਖੇ ਨਹੀਂ ਪਏ ਪੂਰੀ ਮਾਲੀਆਂ ਬੰਨਣ ਦੀ ਲੋੜ ਨਹੀਂ ਯਾਰ ਬਾਈ ਸਹੀ ਗੱਲ ਆ ਜੀ ਚਾਰ ਆਰਗੀ ਐਕਟਿਵ ਬਹੁਤ ਆ ਹਾਂ ਬਾਕੀ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ ਥਣ ਕੱਲਾ ਕੱਲਾ ਨਿਕਰ ਮੈਂ ਫੇਸ ਕੁਆਲਿਟੀ ਸੋਹਣੀ ਆ ਕੁੰਡਾ ਸਿੰਘ ਚੱਲ ਚੱਲ ਕੋਈ ਨਹੀਂ ਬੱਚਿਆ ਨਾ ਕਰਦੀਆਂ ਇਹ ਕਰ ਲਓ ਜੀ 15 ਕਿਲੋ ਅੱਜ ਦਾ ਦੁੱਧ ਜਮਾਂ ਕਾਲੀ ਸ਼ਾਹ ਪਈ ਆ ਜਮਨ ਵਰਗੀ ਸਹੀ ਗੱਲ ਆ ਜੀ ਕੱਟ ਠਪੋੜਾ ਸਾਰੇ ਰੰਗ ਪਾਲਛਾ ਬਾਈ 3 ਫੁੱਟਾਂ ਨੂੰ ਫਿੱਟ ਆਮਣ ਵਾਲੇ ਯਾਰ ਸਾਰਿਆਂ ਦੇ ਇੱਕੋ ਜਿਹੇ ਪੁੜੇ ਆ ਠੀਕ ਆ ਜੀ ਹਾਂਜੀ ਤੇ ਇਹਦੀ ਡਿਮਾਂਡ ਕੀ ਰਹਿਣੀ ਕੋਈ ਨਹੀਂ ਬੱਚਾ ਦਿਖਾ ਦੇ ਇਹਦੀ ਡਿਮਾਂਡ ਕੀ ਰਹਿਣਾ ਲਈ ਹੈ ਜੀ ਇਹਦਾ 270 ਲਵਾਂਗੇ ਵੀਰੇ ਠੀਕ ਆ 2 ਲੱਖ 70000 ਰੁਪਿਆ ਡਿਮਾਂਡ ਆ ਜੀ ਵਿੱਚੋਂ ਹੋ ਜਾਊਗਾ ਮਾਨਤਨ ਖੁੱਲ ਲਈਏ ਹਾਂਜੀ ਤੇ ਅੱਗੇ ਆ ਗਈ ਵੀਰੇ ਆਪਣੀ ਇੱਥੇ ਮਾਰ ਦੇ ਕੈਮਰਾ ਵੀਰੇ ਹਾਂਜੀ ਤੇ 27ਵਾਂ ਨੰਬਰ ਠੀਕ ਆ ਇਹ 7 ਨੰਬਰ ਦੇ 2 ਲੱਖ 70000 8 ਨੰਬਰ ਨੂੰ ਵੀ ਇਹਦੇ ਗੱਡ ਲਈ ਬਾਹਰ ਆਹ ਬੋਲੇ ਜੀ ਹਾਂਜੀ ਠੀਕ ਆ ਜੀ ਨਾ ਦੇ ਨਾਲ ਇੱਕ ਵੀਰ ਵੀ ਖੋਲੀ ਚੱਲਿਆ ਕਰੋ ਆ ਲੈ ਕਿੰਨਾ ਬੋਲਾ ਬਾਂਡੇ ਚ ਪਉਂਦੀ ਆ ਜੀ ਵੀਰੇ ਇਹ 11 12 ਕਿਲੋ ਬੋਲਾ ਠੀਕ ਆ ਸਾਰਾ ਕਿਲੋ ਆ ਜੀ ਸੁਹਾ ਦੂਜਾ ਦੂਜਾ ਸੁਹਾ ਜੀ ਬੱਚਾ ਕੀ ਆ ਜੀ ਇਹਦੇ ਮਗਰ ਕੱਟੀ ਜਾਂਦੇ ਵੀ ਮਗਰ ਬੱਚਾ ਕੱਟੀ ਆ ਹਵਾਨਾ ਸੂਣਾ ਪੱਠਪੜਾ ਕੱਦ ਕਾੜ ਦੇਖ ਸਹੀ ਗੱਲ ਪੂਰੀ ਵਜਨ ਨਾਲ ਸਾਂਭੀ ਵੀ ਆ ਧਾਣੇ ਤੇ ਪੜੀ ਵੀ ਆ ਸਹੀ ਗੱਲ ਆ ਜੀ ਹਾਂਜੀ ਇਕੱਲਾ ਇਕੱਲਾ ਐਂਡੀ ਆ ਬੈਠੀ ਆ ਕੱਟੀ ਵੀਰੇ ਬਾਈ ਜੀ ਬੱਚਾ ਇਹਦੇ ਮਗਰ ਕੱਟੀ ਆ ਜੀ ਦਿਖਾ ਦੇ ਬੱਚਾ ਦਿਖਾ ਦੇ ਲਓ ਜੀ ਕੱਟੀ ਆ ਇੱਕ ਕਰੋ ਮਗਰ ਬੱਚੇ ਵੀ ਟੌਪ ਦੇ ਆ ਕੋਈ ਆ ਹਾਂਜੀ ਬੱਚੇ ਮਾੜੇ ਆ ਚੰਗੇ ਸੀਮਣ ਦੇ ਆ ਉਹ ਤਾਂ ਜਿਹਦਾ ਰਿਕਾਰਡ ਮਗਰ ਆਇਆ ਹੋ ਉਹਦਾ ਬਾਈ ਕੋਲੋਂ ਤੁਸੀਂ ਲੈ ਲਿਓ ਹੋਰ ਰਿਕਾਰਡ ਵੀਰੇ ਸਾਰਾ ਲੈ ਕੇ ਦਵਾਗੇ ਗਾਂ ਤੋਂ ਯਾਰ ਸੌਦਾ ਹੋਊਗਾ ਕੱਲੀ ਕੱਲੀ ਮਾਝ ਦਾ ਪੂਰੇ ਆਹਣਾ 15-16 ਕਿਲੋ ਰੋਦ ਦੇ ਦੀ ਪਾ ਦਊਗੀ ਮੈਂ ਠੀਕ ਆ ਵੀਰੇ ਅੱਜ ਕਿੰਨਾ 12 ਮੰਨ 11-12 11 ਮੰਨ ਕੇ ਬਾਈ ਲੈ ਕੇ ਜਾਵੇ ਹੁਣ 12 ਹੈ ਇਹਦਾ ਬੋਤ ਕਾਲਾ ਸਵੇਰੋਂ ਖਾਲੀ ਹੋਈ ਆ ਤਾਂ ਇਹ ਨਿੰਬੂ ਵਾਂਗੂ ਨੁੱਚੜੀਆਂ ਪਈਆਂ ਯਾਰ ਸਹੀ ਗੱਲ ਆ ਜੀ ਇਹ ਬਜ਼ਾਰ ਬਜ਼ੂਰ ਛੱਡਿਆ ਹੁੰਦਾ ਤਾਂ ਫਿਰ ਗੱਲ ਤੇ ਫਿਰ ਗੱਲ ਹੋਰ ਸੀ ਵੱਖਰੀ ਇਹਨਾਂ ਦੀ ਬਹੁਤਾ ਇਹ ਤੈਨੂੰ ਪਤਾ ਦਰੇ ਕਦੋਂ ਪੂਰੀ ਆਉਂਦੀ 15 20 ਦਿਨ ਮੈਂ ਲੈਂਦੀ ਆ 20 ਦਿਨ ਲੈ ਜਾਂਦੀ ਆ ਜੀ ਤੇ ਇਹਦੀ ਵੀਰੇ ਫਿਰ 8 ਨੰਬਰ ਦੀ ਡਿਮਾਂਡ ਜੀ ਆ 1 ਲੱਖ 85000 ਰੁਪਿਆ ਲੈਣਾ ਆਂਦਾ ਠੀਕ ਹੈ ਜੀ 1 ਲੱਖ ਤੇ 85 ਹਜ਼ਾਰ ਲੈਣਾ ਹੀ ਲੈਣਾ ਵਾ ਮੁੱਲ ਭਲਾ 2 ਮਗਾਲਾ 2.5 ਮਗਾਲਾ ਠੀਕ ਹੈ ਜੀ ਅੱਗੇ ਵੀ ਨੰਬਰ ਕੱਢਦੇ ਆ ਆ ਆਪਣੇ ਯਾਰ ਮਿੱਤਰ ਤੋਂ ਸੂਆ ਤੀਜਾ ਪਹਿਲਾਂ ਨੇ 14 ਦਿੱਤਾ ਦੂਜੇ ਸੂਏ 16 ਦਿੱਤਾ ਠੀਕ ਹੈ ਜੀ ਖਾਸ ਬੰਦੇ ਤੋਂ ਖਾਸ ਬੰਦੇ ਤੋਂ ਇਹਦੀ ਮੈਂ ਇਹਦੀ ਕੁਆਲਿਟੀ ਦਿਖਾਉਣਾ ਵਾ ਲਓ ਜੀ ਪੂਰਾ ਫੜਾਈ ਆਹ ਨੂੰ ਲੈ ਕੇ ਚੱਲੀ ਇਹਦੀ ਕੁਆਲਿਟੀ ਉਹ ਮਾ ਮਈਆਂ ਦੇ ਮਾਰੂ ਮੜਾ ਜੀ ਬਜਟ ਨੂੰ ਚੈੱਕ ਕਰੋ ਜੀ ਮਾਜੀ ਤੈਨੂੰ ਮੈਂ ਇਹਦੀ ਸਾਰੀ ਕੁਆਲਿਟੀ ਦਿਖਾਉਣਾ ਗਾ ਵੀ ਲੱਤ ਮਾਰ ਜੂਗੀ ਠੀਕ ਹੈ ਜੀ ਇੱਥੇ ਖੜਾ ਦੀ ਉੱਥੋਂ ਨਹੀਂ ਹਿੱਲਦੀ ਠੀਕ ਹੈ ਜੀ ਦੇਖੀ ਉਧਰ ਲਓ ਆਹ ਦੀ ਜਗ੍ਹਾ ਤੇ ਹੀ ਮਿਲਦੀ ਆ ਰੱਸਾ ਬਾਈ ਦਾ ਉੱਪਰ ਸਿੱਟਿਆ ਵਾ ਭਲਾ ਗਲੀ 'ਚ ਖੜਾ ਕੇ ਚੋਲਿਓ ਆਏ ਨਹੀਂ ਕਰਮ ਵਾਲੀ ਲੱਤ ਮਾਰਦੇ ਜੀ ਜਵਾਨ ਆ ਮੂੰਹ ਤੋਂ ਸੁਆ ਤੀਜਾ ਠੀਕ ਹੈ ਜੀ ਹਾਂਜੀ ਸੁਆ ਤੀਜਾ ਆਪਾਂ ਰੇਕ ਨੂੰ ਦੋਤ ਆਵਣਾ 16 ਕਿਲੋ ਬਾਈ ਆਪਾਂ ਦਾ ਹੁਣ ਕਮਾਂਗੇ ਇੰਨਾ ਦਊਗੀ ਆ ਰਾਮ ਨਾਲ ਵਧੀਆ ਸੇਵਾ ਕਰੋ ਤਾਂ ਵੱਧ ਵੀ ਦੇ ਦਿੰਦੇ 21 ਤਰੀਕ ਨੂੰ ਦਿਨ ਪੂਰੇ ਆ ਵੀਰੇ ਅੱਜ ਤਰੀਕ ਹੋ ਗਈ 16 ਜੀ ਨਹੀਂ ਅੱਜ 16 ਨਹੀਂ 14 14 ਤਰੀਕ ਜੀ ਫੱਪ ਦੇਣ ਤਾਂ ਇਹਦੇ ਟਾਈਮ ਤੇ ਪਏ ਆ ਠੀਕ ਆ ਵੀਰੇ ਸਵੀ ਵੀ ਆ ਜੋ ਟੀ ਪੂਰੀ ਆ ਕੰਬਲੇ ਕੰਬਲੇ ਦੇ ਮਾਰਦੇ ਜਮਾਂ ਹੀ ਹੈ ਨਹੀਂ ਛਾਤੀ ਚੈੱਕ ਕਰ ਲਓ ਜੀ ਸੀਲ ਠੰਡੀ ਪਿੰਡਾਂ ਐ ਬਰੀਕ ਪਿਆ ਤੇ ਤਿਆਰ ਹੋ ਗਈ ਵੀਰੇ ਗਾਂਜਾਂ ਗੂਹਮਣ ਮੈਂ ਕਹਿੰਦਾ ਯਾਰ ਰੋਕੀ ਲੈ ਲੱਤਾਂ ਕਿਤੇ ਵੀ ਮਿਲਦੀ ਭਲਾ ਝੂਟੀ ਚੱਲ ਲੈ ਆਏ ਪਿਆ ਲੈ ਆਇੰਦਾ ਦੇਖੀ ਭਾਲੀ ਆ ਕੱਚੀ ਦੀ ਡਿਮਾਂਡ ਜੀ ਭਾਈ ਅੱਜ ਦਾ ਮੁੱਲ ਲੈਂਦਾ ਮੁੱਲ ਕਿੰਨਾ ਮਰਜ਼ੀ ਕਰਾ ਦੇ 1 ਲੱਖ ਤੇ 45000 ਰੁਪਏ ਮੈਂ ਤਾਂ ਲੈਣਾ ਹੀ ਲੈਣਾ ਅੱਜ ਦਾ ਹਾਂ ਠੀਕ ਆ ਜੀ ਮੁੱਲ ਕਰਾਉਣ ਨੂੰ ਬਾਈ ਕਹਦਾ ਜਿੰਨਾ ਕੋਈ ਮਰਜ਼ੀ ਕਰਾ ਲੇ 1,45,000 ਰੁਪਇਆ ਲੈਣਾ ਹੀ ਹੈ ਜੀ ਛੋੜ ਖੁਸ਼ ਹੋ ਕੇ ਬਾਅਦ ਦੇ ਦਾਂ ਗਿਆ ਠੀਕ ਹੈ ਜੀ ਬਾਕੀ ਜਿਹਨੂੰ ਨਾ ਕੋਈ ਪਸੰਦ ਆਊਗਾ ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਲਗਾਤਾਰ ਚੱਲਦਾ ਰਹਿਣਾ ਜੀ ਬਾਈ ਨਾਲ ਕਨੈਕਟ ਕਰ ਸਕਦੇ ਆ ਜੀ ਧੰਨਵਾਦ